ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਬਿਲਕੁਲ ਨਾਲ ਮੌਜੂਦ ਆ, ਨਵਾਂਸ਼ਹਿਰ ਬੱਸ ਅੱਡੇ ਦੇ ਨਜ਼ਦੀਕ ਖੜੇ ਆ ਔਰ ਇੱਥੇ ਇੱਕ ਹਾਈਟੈਕ ਜਿਹੜਾ naka ਲਗਾਇਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, DSP rajkumar ਹੋਣਾ ਦੀ ਅਗਵਾਈ ਹੇਠ। ਐਸਐਚਓ ਸਿਟੀ ਪੁਲਿਸ ਵੀ ਇੱਥੇ ਮੌਜੂਦ ਆ ਔਰ ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਸਿਟੀ ਥਾਣੇ ਤੋਂ ਇੱਥੇ ਮੌਜੂਦ ਹੈ। ਔਰ ਤਿਉਹਾਰਾਂ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ ਹੈ, ਉਸ ਦੇ ਮੱਦੇਨਜ਼ਰ ਪੁਲਿਸ ਵੱਲੋਂ ਮੁਸਤੈਦੀ ਵਧਾਈ ਗਈ ਹੈ। ਸ਼ੱਕੀ ਵਿਅਕਤੀ, ਸ਼ੱਕੀ ਵਿਆ- ਵਾਹਨਾਂ ਨੂੰ ਜਿਹੜਾ ਰੋਕਿਆ ਜਾ ਰਿਹਾ, ਪਰ ਇੱਥੇ ਕੋਈ ਹਾਈ ਅਲਰਟ ਹੈ ਕਿ ਰੂਟੀਨ 'ਚ naka ਹੈ, ਪੂਰੀ ਜਾਣਕਾਰੀ ਆਪਾਂ DSP rajkumar ਹੋਣਾ ਤੋਂ ਲੈਂਦੇ ਹਾਂ। ਸਰ, ਤੁਹਾਡੀ ਅਗਵਾਈ ਵਿੱਚ ਅੱਜ ਬੱਸ ਅੱਡੇ ਨਜ਼ਦੀਕ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ ਹੈ, ਇਹ ਰੂਟੀਨ naka ਜੀ ਕਿ ਕੋਈ ਅਲਰਟ ਹੈ ਜੀ?
ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਅਚਨਚੇਤ ਜਿਹੜੀ ਹੈਗੀ, ਵੈਸੇ ਤਾਂ ਰੂਟੀਨ 'ਚ ਹੈ। ਅਸੀਂ ਨਾਕਾਬੰਦੀ ਅਚਨਚੇਤ ਕਰਦੇ ਹਾਂ ਤਾਂ ਕਿ ਜਿਹੜਾ ਹੈਗੇ ਵਹੀਕਲ ਚੈੱਕ ਕੀਤੇ ਜਾ ਸਕਣ, ਸਸਪੈਕਟਡ ਵਹੀਕਲ ਚੈੱਕ ਕੀਤੇ ਜਾ ਸਕਣ ਔਰ ਸਸਪੈਕਟਡ ਪਰਸਨ ਚੈੱਕ ਕੀਤੇ ਜਾ ਸਕਣ। ਇਹ ਤੋਂ ਇਲਾਵਾ ਸਾਡਾ ਟਾਰਗੇਟ ਹੈਗਾ ਕਿ ਜਿਹੜੇ ਵਿਦਆਊਟ ਨੰਬਰ ਵਹੀਕਲ ਚੱਲ ਰਹੇ ਜਾਂ ਨੰਬਰ ਪਲੇਟ ਨਹੀਂ ਲੱਗੀ ਹੋਈ, ਸਲੈਂਸਰ ਕੱਢਿਆ ਹੋਇਆ ਜਾਂ ਆਵਾਰਾਗਰਦੀ ਕਰਦੇ ਹੋਏ ਮੁੰਡੇ, ਸੋ ਉਹਨਾਂ ਨੂੰ ਚੈੱਕ ਕਰਨ ਲਈ ਇਹ ਸਾਰਾ ਮੁਹਿੰਮ ਚਲਾਈ ਜਾ ਰਹੀ।
ਸਰ, ਕੋਈ ਸ਼ੱਕੀ ਵਾਹਨ ਰੋਕਿਆ ਵੀ ਗਿਆ?
ਹਾਂ ਬਿਲਕੁਲ, ਤੁਹਾਡੇ ਸਾਹਮਣੇ ਆ, ਸਾਰੇ ਚੈੱਕ ਕਰ ਰਹੇ ਹਾਂ, ਰੋਕ ਕੇ ਵਾਹਨ ਵੀ ਚੈੱਕ ਕਰ ਰਹੇ ਹਾਂ, ਵਿਅਕਤੀਆਂ ਦੀ ਪੁੱਛਗਿੱਛ ਕਰ ਰਹੇ ਹਾਂ।
ਸਰ, ਹਾਲੇ ਤੱਕ ਵੀ ਕੁਝ ਲੋਕਾਂ ਨੇ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਨਹੀਂ ਲਗਵਾਈਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ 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 ਬਿਲਕੁਲ, ਜਿਹੜੀ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ, ਹਾਈ ਸਿਕਿਉਰਿਟੀ ਨੰਬਰ ਪਲੇਟਸ ਲਗਾਉਣੀਆਂ ਚਾਹੀਦੀਆਂ, ਪਰ ਇਸ ਤੋਂ ਇਲਾਵਾ ਵੀ ਪ੍ਰੋਪਰ ਕਈ ਹਾਈ ਸਿਕਿਉਰਿਟੀ ਨੰਬਰ ਪਲੇਟਸ ਵੀ ਡਾਰਕ ਹੋਈਆਂ ਜਾਂ ਫੇਡ ਹੋਈਆਂ ਹੋਈਆਂ, ਉਹਨਾਂ ਨੂੰ ਸਾਨੂੰ ਜਿਹੜਾ ਹੈਗਾ ਚੇਂਜ ਕਰਵਾ ਕੇ ਅੱਛੀਆਂ ਨੰਬਰ ਪਲੇਟਸ ਲਗਾਉਣੀਆਂ ਚਾਹੀਦੀਆਂ ਤਾਂ ਕਿ ਦੂਰੋਂ ਜਿਹੜਾ ਪੜ੍ਹਿਆ ਜਾ ਸਕੇ ਔਰ ਜਿਹੜਾ ਸ਼ੱਕੀ ਬੰਦਾ ਉਹਨੂੰ ਟਰੇਸ ਕੀਤਾ ਜਾ ਸਕੇ।
ਸਰ, ਜਿਹੜੀ ਇਹ ਮੁਸਤੈਦੀ ਵਧਾਈ ਗਈ ਹੈ, ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਵਧਾਈ ਗਈ ਹੈ?
ਹਾਂ ਬਿਲਕੁਲ ਜੀ ਬਿਲਕੁਲ, ਤਿਉਹਾਰਾਂ ਦਾ ਸੀਜ਼ਨ ਹੈ, ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦੀ ਜਿਹੜੀ ਬਾਜ਼ਾਰ 'ਚ ਆਮਦ ਰਫਤ ਵੱਧ ਜਾਂਦੀ ਹੈ, ਸੋ ਉਹਦੇ ਮੱਦੇਨਜ਼ਰ ਵੀ ਜਿਹੜੀ ਹੈ ਅਸੀਂ ਚੈੱਕ ਸਪੈਸ਼ਲ ਨਾਕਾਬੰਦੀ ਕਰਦੇ ਵੀ ਰਹਾਂਗੇ।
ਸਰ, ਆਮ ਪਬਲਿਕ ਪੁਲਿਸ ਨੂੰ ਆਪਣਾ ਦੋਸਤ ਸਮਝੇ, ਉਹਦੇ ਲਈ ਕੋਈ ਮੈਸੇਜ ਦੇਣਾ ਚਾਹੋ?
ਬਿਲਕੁਲ ਬਿਲਕੁਲ, ਅਸੀਂ ਹਰ ਉਸ ਸ਼ਖਸ ਦੇ ਦੋਸਤ ਹਾਂ ਜਿਹੜਾ ਕਾਨੂੰਨ ਦੇ ਨਾਲ ਵਾਬਸਤਾ ਹੈ ਔਰ ਕਾਨੂੰਨ ਦੀ ਮਦਦ ਚਾਹੁੰਦਾ ਹੈ, ਜੈਨੂਅਨ ਮਦਦ ਚਾਹੁੰਦਾ, ਉਹਦੇ ਨਾਲ ਆ ਅਸੀਂ। ਪਰ ਜਿਹੜਾ ਕਾਨੂੰਨ ਨੂੰ ਅਵਹੇਲਨਾ ਕਰਦਾ, ਉਹਦੀ ਪਾਲਣਾ ਨਹੀਂ ਕਰਦਾ, ਉਹਦੇ ਉਨੇ ਹੀ ਸਖਤ ਖਿਲਾਫ
ਸਰ, ਇਹ ਸਵਾਲ ਮੈਂ ਤਾਂ ਲਿਆ ਕਿਉਂਕਿ ਜਦੋਂ ਪੁਲਿਸ ਪ੍ਰਸ਼ਾਸਨ ਦੀ ਇੱਥੇ ਟੀਮ ਵੱਡੀ ਮ- ਗਿਣਤੀ ਵਿੱਚ ਖੜੀ ਹੈ, ਆਮ ਲੋਕਾਂ ਦੇ ਇੱਕ ਵੇਲੇ ਮਨ 'ਚ ਡਰ ਹੋ ਜਾਂਦਾ ਕਿ ਪਤਾ ਨਹੀਂ ਕੀ ਹੋ ਗਿਆ, ਕੋਈ ਅਲਰਟ ਤਾਂ ਨਹੀਂ ਹੈਗਾ। ਇਸ ਕਰਕੇ ਕਿਹਾ ਕਿ ਉਹ ਇਹ ਫੀਲ ਕਰਨ ਕਿ ਸਭ ਕੁਝ ਠੀਕ ਠਾਕ ਹੈ।
ਹਾਂ। ਬਿਲਕੁਲ ਠੀਕ ਠਾਕ ਹੈ, ਬਿਲਕੁਲ ਇਸ ਤਰ੍ਹਾਂ ਦਾ ਮਹਿਸੂਸ ਨਹੀਂ ਕਰਨਾ ਚਾਹੀਦਾ, ਪਰ ਜਿਹੜਾ ਮਾੜਾ ਬੰਦਾ ਹੈ ਉਹਦੇ 'ਚ ਡਰ ਹੋ ਜਾਣਾ ਚਾਹੀਦਾ।
ਜੀ,
ਜਿਹਦੇ ਕੋਲ ਪੇਪਰ ਨਹੀਂ ਹੈ, ਕਾਗਜ਼ ਨਹੀਂ ਹੈ, ਬਿਨਾਂ ਸਹੀ ਡਾਕੂਮੈਂਟਸ ਚੱਲ ਰਿਹਾ, ਉਹਦੇ ਮਨ 'ਚ ਵੀ ਡਰ ਹੋਣਾ ਚਾਹੀਦਾ ਕਿ ਪੁਲਿਸ ਚੈੱਕ ਕਰ ਰਹੀ ਹੈ।
ਬਹੁਤ ਸ਼ੁਕਰੀਆ। ਤਾਂ ਸਾਥੀਓ, ਤੁਸੀਂ ਦੇਖਿਆ ਕਿ ਇੱਥੇ ਵੱਖ-ਵੱਖ ਗੱਡੀਆਂ ਨੂੰ ਰੋਕਿਆ ਗਿਆ, ਸ਼ੱਕੀ ਵਾਹਨਾਂ ਨੂੰ ਰੋਕਿਆ ਗਿਆ। ਕੁਝ ਕੁ ਮੁੰਡੇ ਪਹਿਲਾਂ ਹੁੱਲੜਬਾਜੀ ਜਿਹੀ ਕਰ ਰਹੇ ਸੀ, ਉਹਨਾਂ ਨੂੰ ਵੀ ਰੋਕਿਆ ਗਿਆ ਔਰ ਐਸਐਚਓ ਸਾਹਿਬ ਨਾਲ ਵੀ ਆਫ ਕੈਮਰਾ ਗੱਲ ਹੋਈ ਹੈ। ਉਹ ਕਹਿੰਦੇ ਕਿ ਜਿਹਨਾਂ ਕੋਲ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਗੱਡੀਆਂ ਤੇ ਜਾਂ ਵਾਹਨਾਂ ਤੇ ਨਹੀਂ ਲੱਗੇ, ਉਹਨਾਂ ਨੂੰ ਸਪੈਸ਼ਲੀ ਰੋਕਿਆ ਜਾ ਰਿਹਾ।
ਸ਼ੱਕੀ ਵਾਹਨਾਂ ਨੂੰ ਰੋਕਿਆ ਜਾ ਰਿਹਾ, ਜਿਨ੍ਹਾਂ ਨੇ ਲੱਗਦਾ ਹੈ ਕਿ ਉਹ ਡਰਿੰਕ ਵਗੈਰਾ ਕੀਤੀ ਗਈ, ਉਹਨਾਂ ਤੇ ਵੀ ਜਿਹੜੀ ਬਰੀਕ ਨਿਗਾਹ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਇੱਥੇ ਕਿਸੇ ਹੋਰ ਵਹੀਕਲ ਜਿਹੜਾ ਆਂਦਾ ਜਾਂਦਾ ਉਹਨੂੰ ਕੋਈ ਤਕਲੀਫ ਨਾ ਹੋਵੇ, ਆਮ ਸਿਟੀਜ਼ਨ ਨੂੰ ਕੋਈ ਤਕਲੀਫ ਮਹਿਸੂਸ ਨਾ ਹੋਵੇ। ਜਿਹੜੇ ਰੋਂਗ ਸਾਈਡ ਤੇ ਜਾ ਰਹੇ ਆ ਉਹਨਾਂ ਤੇ ਵੀ ਕਹਿੰਦੇ ਖਾਸ ਨਜ਼ਰ ਹੈ ਔਰ ਨਾਲ ਦੀ ਨਾਲ ਜਿਨ੍ਹਾਂ ਨੇ ਗੱਡੀ ਦੇ ਸ਼ੀਸ਼ੇ ਡਾਰਕ ਕੀਤੇ ਆ ਉਹਨਾਂ ਨੂੰ ਵੀ ਜਿਹੜੇ ਕਹਿੰਦੇ ਸ਼ੱਕ ਦੇ ਆਧਾਰ ਤੇ ਦੇਖਿਆ ਜਾ ਰਿਹਾ। ਤਾਂ ਤਿਉਹਾਰਾਂ ਦਾ ਸੀਜ਼ਨ ਹੈ, ਅੱਗੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਜਾਣਾ, ਉਸ ਦੇ ਮੱਦੇਨਜ਼ਰ ਮੁਸਤੈਦੀ ਵਧਾਈ ਗਈ ਹੈ। ਹਾਲੇ ਜਿਹੜੀ ਅਸੀਂ ਗੱਲਬਾਤ ਕੀਤੀ ਡੀਐਸਪੀ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਅਲਰਟ ਤਾਂ ਕੋਈ ਨਹੀਂ ਹੈ ਲੇਕਿਨ ਰੂਟੀਨ naka, ਪਰ ਨਵਾਂ ਸ਼ਹਿਰ ਦੇ ਸਾਰੇ ਸਿਟੀਜ਼ਨਸ ਦੀ ਜਿਹੜੀ ਸੇਫਟੀ ਹੈ, ਪੂਰੇ ਪੰਜਾਬ ਭਰ ਤੇ ਲੋਕਾਂ ਦੀ ਜਿਹੜੀ ਸੇਫਟੀ ਆ, ਉਹਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਜਿਹੜੀ ਇਹ ਹਾਈਟੈਕ naka ਲਗਾਇਆ ਗਿਆ ਔਰ ਕਹਿੰਦੇ ਇਸ ਤਰੀਕੇ ਦੇ ਜਿਹੜੇ ਨਾਕੇ ਉਹ ਰੂਟੀਨ 'ਚ ਲੱਗਦੇ ਰਹਿਣਗੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰ ਵਿੱਚ ਠੀਕ ਠਾਕ ਹੋ। ਇਹ ਤਿਉਹਾਰਾਂ ਦਾ ਸੀਜ਼ਨ ਤੁਹਾਡੇ ਸਾਰਿਆਂ ਲਈ ਬਹੁਤ ਖੁਸ਼ਹਾਲੀ ਲੈ ਕੇ ਆਵੇ, ਤਿਉਹਾਰਾਂ ਦਾ ਸੀਜ਼ਨ ਆਉਣ ਵਾਲਾ ਹੈ, ਤੁਹਾਡੇ ਲਈ ਆਰਥਿਕ ਬਹੁਤ ਖੁਸ਼ੀਆਂ ਲੈ ਕੇ ਆਵੇ ਔਰ ਤੁਸੀਂ ਸਦਾ ਤੰਦਰੁਸਤ ਤੇ ਚੜ੍ਹਦੀ ਕਲਾ ਚ ਰਹੋ। ਬਹੁਤ ਬਹੁਤ ਸ਼ੁਕਰੀਆ।